ਹੁਣ ਮੈਂ ਇੱਕ ਇੱਕ ਕੇਸਰ ਦਾ ਦਾਣਾ ਲਿੱਤਾ ਹੈ। ਇਹ ਪਿਓਰ ਕੇਸਰ ਹੈ, ਇਹ ਮੈਂ ਰੱਖ ਲਿਆ।
ਜ਼ਰਾ ਨਜ਼ਦੀਕ ਕਰਕੇ ਦਿਖਾ ਦਈਏ, ਕੈਮਰਾ ਪਰਸਨ ਨੂੰ ਅਸੀਂ ਕਹਾਂਗਾ।
ਕੇਸਰ ਦਾ ਦਾਣਾ ਆ ਗਿਆ।
ਠੀਕ ਹੈ ਜੀ।
ਮੈਂ ਇੱਕ ਤੇਲ ਇਹਦੇ ਉੱਤੇ ਪਾ ਦੇਣਾ।
ਠੀਕ ਹੈ ਜੀ।
ਇਹ ਆਪਾਂ ਇੱਕ ਤੇਲ ਦੀ ਬੂੰਦ ਪਾਤੀ ਇਹਦੇ ਤੇ।
ਠੀਕ ਹੈ ਜੀ।
ਠੀਕ ਹੈ, ਇਹ ਪਾ ਲਈ, ਦੋ ਬੂੰਦਾਂ ਪਾਤੀਆਂ। ਠੀਕ ਹੈ, ਹੁਣ ਮੈਂ ਇਹਨੂੰ ਮਾਲਿਸ਼ ਕਰਨਾ। ਜੇ ਇਹ ਰਚ ਜੇ ਤੇ ਮਤਲਬ ਇਹ ਰਿਜ਼ਲਟ ਦੇਗਾ। ਰਚ ਹੀ ਨਹੀਂ ਰਿਹਾ।
ਇਹ ਤਾਂ ਟੁੱਟ ਗਿਆ ਜੀ।
ਇਹ ਟੁੱਟ ਗਿਆ, ਰਚ ਨਹੀਂ ਰਿਹਾ ਨਾ।
ਹਾਂਜੀ।
ਜਦੋਂ ਇਹ ਰਚ ਨਹੀਂ ਰਿਹਾ ਤੇ ਕੀ ਰਿਜ਼ਲਟ ਦੇਗਾ? ਕੋਈ ਰਿਜ਼ਲਟ ਨਹੀਂ ਦੇਗਾ।
ਠੀਕ ਹੈ।
ਇਹ ਕੇਸਰ ਹੈ ਖਾਣ ਵਾਸਤੇ।
ਠੀਕ ਹੈ।
ਜਿਹੜਾ ਬਾਜ਼ਾਰਾਂ ਵਿੱਚੋਂ ਤੁਹਾਨੂੰ ਕੇਸਰ ਮਿਲਦਾ ਹੈ, ਉਹ ਤੁਸੀਂ ਖਾ ਲਓ।
ਠੀਕ ਹੈ।
ਦੁੱਧ ਵਿੱਚ ਪਾ ਕੇ ਉਬਾਲ ਲਓ, ਖਾ ਲਓ। ਇਹਨੂੰ ਜਿੰਨਾ ਮਰਜ਼ੀ ਮੈਂ ਮਸਲੀ ਜਾਵਾਂ, ਇਹਨੇ ਰਚਣਾ ਨਹੀਂ ਹੈ।
ਠੀਕ ਹੈ।
ਇਹਦੇ ਪੈਰਲਲ ਹੀ ਜਿਹੜਾ ਅਸੀਂ ਇਨਫਿਊਜ਼ਡ ਹੈ, ਦੇਖੋ, ਇਹਨੂੰ ਸਾਫ਼ ਕਰ ਲੈਂਦੇ ਆ।
ਠੀਕ ਹੈ।
ਇਹ ਆਪਾਂ ਸਾਫ਼ ਕਰ ਲਿਆ। ਠੀਕ ਹੈ ਜੀ।
ਠੀਕ ਹੈ ਜੀ।
ਹੋ ਗਿਆ। ਇਹਦੀ ਪੈਰਲਲ ਜਗ੍ਹਾ ਆਪਾਂ ਇਹ ਵਰਤੋਂ ਕਰ ਲੈਂਦੇ ਆ ਆਪਣੇ ਵਾਲੇ ਇਨਫਿਊਜ਼ਡ ਕੇਸਰ ਦੀ। ਇਹ ਦੇਖੋ, ਇਹ ਜਿਹੜਾ ਦੇਖ ਰਹੇ ਹੋ ਨਾ, ਗੌਰ ਨਾਲ ਦੇਖਿਆ ਜੀ, ਇਹਦੀ ਇੱਕ ਇੱਕ ਬੂੰਦ ਦੇ ਅੰਦਰ ਕੇਸਰ ਹੈਗਾ। ਇਹ ਦੇਖੋ, ਦਿਖ ਰਿਹਾ ਕੇਸਰ ਵਿੱਚ?
ਨਿਕਲਿਆ, ਨਿਕਲਿਆ, ਕੇਸਰ ਨਿਕਲਿਆ।
ਮੈਂ ਇੱਕ ਹੀ ਬੂੰਦ ਪਾਈ ਹੈ, ਦੂਜੀ ਬੂੰਦ ਨਹੀਂ ਪਾ ਰਿਹਾ। ਇਹ ਮੈਂ ਬੰਦ ਕਰਤਾ। ਇਹਦੇ ਚ ਲਾਲ ਇਹ ਦਿਖ ਰਿਹਾ ਕੇਸਰ, ਦਿਖ ਰਿਹਾ? ਇਹਨੂੰ ਆਪਾਂ ਹੌਲੀ ਹੌਲੀ ਹੁਣ ਰਗੜਨਾ ਸ਼ੁਰੂ ਕਰ ਦਿੰਦੇ ਹਾਂ।
ਇਹ ਤਾਂ ਵਿੱਚ ਹੀ ਮੈਲਟ ਹੋ ਗਿਆ ਜੀ ਸਰ।
ਇਹ ਕੇਸਰ ਗਿਆ ਵਿੱਚ।